ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਅੱਜ ਫਿਰ ਪਲੇਨ ਪੀਸ ਲੈ ਕੇ ਆਏ ਤੁਹਾਡੀ ਡਿਮਾਂਡ ਤੇ। ਅੱਜ ਦੇ ਜਿਹੜੇ ਪਲੇਨ ਪੀਸ ਰਹਿਣਗੇ, ਵੱਡੀ ਆਫਰ ਦੇ ਵਿੱਚ ਰਹਿਣ ਵਾਲੇ ਆ। ਜੇਕਰ ਤੁਸੀਂ ਇੱਕ ਪੀਸ ਲੈ ਰਹੇ ਹੋ, ਤੁਹਾਨੂੰ ਸੌ ਰੁਪਏ ਦਾ ਪੈਣ ਵਾਲਾ ਹੈ। ਜੇਕਰ ਤੁਸੀਂ ਚਾਰ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਅੱਸੀ ਰੁਪਏ ਦਾ ਇੱਕ ਪੀਸ ਪੈਣ ਵਾਲਾ। ਜੇਕਰ ਤੁਸੀਂ ਛੇ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਸੱਤਰ ਰੁਪਏ ਦਾ ਇੱਕ ਪੀਸ ਪੈਣ ਵਾਲਾ ਜੀ। ਵੱਡੀ ਆਫਰ ਦੇ ਵਿੱਚ ਪੀਸ ਰਹਿਣਗੇ। ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜਿਹੜਾ ਤੁਹਾਨੂੰ ਪੀਸ ਪਸੰਦ ਆਉਂਦਾ ਜੀ। ਪਹਿਲਾਂ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਪੀਸ ਹੈ। ਦੇਖੋ ਜੀ, ਨਾਈਟ ਫੰਕਸ਼ਨ ਦੀ ਤੁਸੀਂ ਬੜਾ ਸੋਹਣਾ ਜਿਹਾ ਸੂਟ ਰੈਡੀ ਕਰ ਸਕਦੇ ਹੋ। ਚੈੱਕ ਕਰੋ ਜੀ, ਬਹੁਤ ਪਿਆਰਾ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, ਪ੍ਰਾਈਸ ਰਹੂਗੀ ਸੌ ਰੁਪਏ, ਸਾਢੇ ਤਿੰਨ ਮੀਟਰ ਦੀ ਕੱਟ ਤੱਕ ਰਹੂਗਾ, ਇਸ ਤੋਂ ਵੱਡੀ ਕੱਟ ਵੀ ਹੋ ਸਕਦੀ ਹੈ। ਠੀਕ ਹੈ ਜੀ, ਜੇਕਰ ਤੁਸੀਂ ਦੋ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਸੌ ਸੌ ਦੇ ਪੀਸ ਪੈਣੇ ਆ, ਇੱਕ ਲੈ ਰਹੇ ਹੋ ਫਿਰ ਵੀ ਸੌ ਦਾ ਪੈਣਾ। ਜੇਕਰ ਤੁਸੀਂ ਸਾਡੇ ਕੋਲੋਂ ਚਾਰ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਅੱਸੀ ਰੁਪਏ ਦਾ ਇੱਕ ਪੀਸ ਪੈਣ ਵਾਲਾ। ਜੇਕਰ ਤੁਸੀਂ ਛੇ ਪੀਸ ਲੈ ਰਹੇ ਹੋ ਤਾਂ ਤੁਹਾਨੂੰ ਜਿਹੜਾ ਪੀਸ ਪਊਗਾ ਜੀ, ਸੱਤਰ ਰੁਪਏ ਦਾ ਇੱਕ ਪੀਸ ਪੈਣ ਵਾਲਾ। ਚੈੱਕ ਕਰੋ ਜੀ, ਇਹ ਬਰਬਰੀ ਦੇ ਵਿੱਚ ਰਹਿਣਗੇ। ਇਹ ਕ੍ਰਸ਼ ਦੇ ਵਿੱਚ ਰਹਿਣ ਵਾਲਾ ਪੀਸ ਹੈ। ਚੈੱਕ ਕਰੋ, ਬੜਾ ਪਿਆਰਾ ਜਿਹਾ ਪੀਸ ਹੈ, ਕ੍ਰਸ਼ ਦੇ ਵਿੱਚ ਰਹਿਣ ਵਾਲਾ ਹੈ। ਇਹ ਜਿਹੜਾ ਕਾਟਨ ਕ੍ਰਸ਼ ਦੇ ਵਿੱਚ ਰਹੂਗਾ ਜੀ, ਕਾਟਨ ਕ੍ਰਸ਼ ਦੇ ਵਿੱਚ ਰਹੂਗਾ ਜੀ ਪੀਸ। ਚੈੱਕ ਕਰੀ ਚੱਲੋ ਜੀ। ਇਹ ਜਾਰਜੱਟ ਦੇ ਵਿੱਚ ਰਹਿਣ ਵਾਲਾ ਜੀ। ਠੀਕ ਹੈ ਜੀ, ਇਹ ਜਿੰਮੀ ਚੂ ਦੇ ਵਿੱਚ ਰਹੂਗਾ, ਡਬਲ ਟੋਨ ਦੇ ਵਿੱਚ ਹੈ, ਜਿੰਮੀ ਚੂ ਦੇ ਵਿੱਚ ਰਹੂਗਾ ਜੀ। ਪ੍ਰਾਈਸ ਸਿਰਫ ਰਹੂਗੀ, ਇੱਕ ਪੀਸ ਲਓਗੇ ਤਾਂ ਤੁਹਾਨੂੰ ਪਊਗਾ ਸੌ ਰੁਪਏ ਦਾ, ਦੋ ਲਓਗੇ ਫਿਰ ਵੀ ਸੌ ਦਾ ਪੈਣ ਵਾਲਾ ਜੀ। ਤੇ ਜੇਕਰ ਚਾਰ ਲਓਗੇ, ਅੱਸੀ ਰੁਪਏ ਦਾ ਪਊਗਾ ਇੱਕ ਪੀਸ, ਤੇ ਜੇਕਰ ਤੁਸੀਂ ਛੇ ਲਓਗੇ ਤਾਂ ਤੁਹਾਨੂੰ ਸੱਤਰ ਰੁਪਏ ਦਾ ਪੈਣ ਵਾਲਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਨੈਟ ਦੇ ਵਿੱਚ ਰਹੂਗਾ। ਠੀਕ ਹੈ ਜੀ, ਇਹ ਵੀ ਕ੍ਰਸ਼ ਦੇ ਵਿੱਚ ਰਹੂਗਾ, ਕਾਟਨ ਕ੍ਰਸ਼ ਦੇ ਵਿੱਚ ਰਹਿਣ ਵਾਲਾ ਹੈ। ਇਹ ਵੀ ਕ੍ਰਸ਼ ਦੇ ਵਿੱਚ ਰਹੂਗਾ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਪਿਆਰੇ ਜਿਹੇ ਪੀਸ ਪੈਣ ਵਾਲੇ ਆ। ਇਹ ਵਾਲਾ ਚੈੱਕ ਕਰੋ ਜੀ ਪੀਸ, ਇਹ ਵੀ ਡਿਜ਼ਾਈਨਰ ਜਿਹਾ ਪੀਸ ਰਹਿਣ ਵਾਲਾ ਜੀ। ਚੈੱਕ ਕਰੋ, ਸ਼ਰਟ ਪੀਸ ਬਹੁਤ ਸੋਹਣੀ ਬਣਨੀ ਹੈ ਜੀ ਇਹਦੀ। ਇਹ ਗਲਾਸ ਸਿਲਕ ਦੇ ਵਿੱਚ ਰਹੂਗਾ, ਸਕਾਈ ਬਲੂ ਕਲਰ ਦੇ ਵਿੱਚ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ। ਇਹ ਨਾਲ ਬਾਟਮ ਲੈ ਸਕਦੇ ਹੋ, ਐਦਾਂ ਮੈਚਿੰਗ ਲੈ ਲਓ, ਪ੍ਰਾਈਸ ਸੇਮ ਰਹਿਣ ਵਾਲੀ ਹੈ। ਇਹ ਦੇਖੋ ਜੀ, ਇਹਦੇ ਵਿੱਚ ਸ਼ਿਮਰ ਟੱਚ ਦੇ ਵਿੱਚ ਰਹਿਣ ਵਾਲਾ ਜੀ, ਸ਼ਿਮਰ ਟੱਚ ਦੇ ਵਿੱਚ ਰਹੂਗਾ, ਰੈੱਡ ਕਲਰ ਦੇ ਵਿੱਚ ਰਹਿਣ ਵਾਲਾ ਜੀ। ਇਹ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ, ਪਰ ਤੁਸੀਂ ਇਹਦਾ ਦੁਪੱਟਾ ਬਣਾ ਲਓ, ਇੰਨਾ ਸੋਹਣਾ ਬਾਰਡਰ ਬਣਿਆ ਹੋਇਆ ਜੀ ਇਹਦਾ। ਦੇਖੋ, ਪਲੇਨ ਸੂਟਾਂ ਦੇ ਨਾਲ ਇਹਨੂੰ ਗੋਲਡਨ ਲੈਸ ਲਗਾ ਕੇ ਦੁਪੱਟਾ ਰੈਡੀ ਕਰ ਲਓ ਭਲਾ। ਇਹ ਵਾਲਾ ਦੇਖੋ ਜੀ, ਇਹ ਖਾਦੀ ਦੇ ਵਿੱਚ ਰਹਿਣ ਵਾਲਾ ਹੈ। ਇਹ ਵੀ ਡਿਜ਼ਾਈਨਰ ਜਿਹਾ ਪੀਸ ਹੈ, ਨੀਚੇ ਬਾਰਡਰ ਲਿਆਓ, ਸ਼ਰਟ ਪੀਸ ਰੈਡੀ ਕਰ ਲਓ, ਬੜਾ ਪਿਆਰਾ ਬਣੂਗਾ, ਵਰਕ ਕਰਵਾ ਲਓ ਉੱਪਰ।
ਇਹ ਵਾਲਾ ਗਲਾਸ ਸਿਲਕ ਦੇ ਵਿੱਚ ਰਹੂਗਾ ਜੀ, ਚੈੱਕ ਕਰੋ। ਇਹ ਵਾਲਾ ਚੈੱਕ ਕਰੋ ਜੀ, ਇਹ ਗੋਲਡਨ ਸ਼ੇਡ ਦੇ ਵਿੱਚ ਰਹਿਣ ਵਾਲਾ ਪੀਸ ਹੈ। ਠੀਕ ਹੈ ਜੀ, ਇਹ ਵੀ ਬਾਰਡਰ ਵਾਲਾ ਪੀਸ ਰਹਿਣ ਵਾਲਾ, ਬੜਾ ਪਿਆਰਾ ਜਿਹਾ ਪੀਸ ਰਹੂਗਾ। ਸਿਰਫ ਤੁਹਾਨੂੰ ਅੱਜ ਵੱਡੀ ਆਫਰ ਦੇ ਵਿੱਚ ਪੀਸ ਦੇ ਰਹੇ ਹਾਂ। ਠੀਕ ਹੈ ਜੀ, ਬਹੁਤ ਵੱਡੀ ਆਫਰ ਰਹਿਣ ਵਾਲੀ ਇਹਨਾਂ ਪੀਸਾਂ ਦੀ। ਇਹ ਵਾਲਾ ਦੇਖੋ ਜੀ, ਕ੍ਰਸ਼ ਦੇ ਵਿੱਚ ਰਹੂਗਾ, ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ। ਇਹ ਸੈਲਫ ਦੇ ਵਿੱਚ ਰਹਿਣ ਵਾਲਾ ਜੀ, ਚੈੱਕ ਕਰੋ ਜੀ। ਦੋ ਪੀਸ ਮਿਲਨੇ ਤੁਹਾਨੂੰ ਬੜੇ ਪਿਆਰੇ ਪਿਆਰੇ, ਸੈਲਫ ਦੇ ਵਿੱਚ ਰਹਿਣ ਵਾਲੇ ਪੀਸ ਹੈ। ਇਹਨਾਂ ਦੀ ਜਿਹੜੀ ਕੱਟ ਹੈ ਸਾਢੇ ਤਿੰਨ ਮੀਟਰ ਤੱਕ ਰਹਿਣ ਵਾਲੀ ਹੈ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਇਹ ਵਿਚਿੱਤਰਾ ਦੇ ਵਿੱਚ ਰਹੂਗਾ। ਇਹ ਵਾਲਾ ਚੈੱਕ ਕਰੋ ਜੀ, ਐਦਾਂ ਮੈਚਿੰਗ ਲੈ ਸਕਦੇ ਹੋ, ਜਿੰਮੀ ਚੂ ਦੇ ਵਿੱਚ ਰਹੂਗਾ ਇਹ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ, ਪਿਸਤਾ ਕਲਰ। ਇਹ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ ਜੀ। ਪ੍ਰਾਈਸ ਸਿਰਫ ਅੱਜ ਰਹੂਗੀ ਜੀ। ਇਹ ਗਲਾਸ ਸਿਲਕ ਦੇ ਵਿੱਚ ਰਹੂਗਾ, ਗਲਾਸ ਸਿਲਕ ਦੇ ਵਿੱਚ ਸੇਮ ਦੋ ਪੀਸ ਵੀ ਐ, ਇੱਦਾਂ ਲੈ ਸਕਦੇ ਹੋ। ਇਹ ਰਾਇਲ ਬਲੂ ਦੇ ਵਿੱਚ ਰਹਿਣ ਵਾਲਾ ਜੀ। ਕਈ ਵਾਰੀ ਆਪਾਂ ਨੂੰ ਕਲਰ ਨਹੀਂ ਮਿਲਦਾ ਰਾਇਲ ਬਲੂ ਦੇ ਵਿੱਚ, ਦੁਪੱਟਾ ਬਣਾ ਲਓ ਜੀ ਪਹਿਲਾਂ ਰਾਇਲ ਬਲੂ ਦਾ, ਕਿਉਂਕਿ ਜੇਕਰ ਆਪਾਂ ਦੁਪੱਟਾ ਡਾਈ ਕਰਾਉਣੇ ਨਾ ਰਾਇਲ ਬਲੂ ਦੇ ਵਿੱਚ ਤਾਂ ਉਹਦੀ ਡਾਈ ਵੀ ਬਹੁਤ ਜ਼ਿਆਦਾ ਲਈ ਜਾਂਦੀ, ਕਿਉਂਕਿ ਕੈਮੀਕਲ ਡਾਈ ਹੁੰਦੀ ਹੈ ਜੀ। ਇਹ ਸੌਫਟ ਦਾ ਪੀਸ ਹੈ, ਸੌਫਟ ਜਿਹਾ ਪੀਸ ਰਹਿਣ ਵਾਲਾ ਜੀ। ਦੁਪੱਟਾ ਬਣਾ ਲਓ, ਬਾਟਮ ਬਣਾ ਲਓ ਜੀ, ਕ੍ਰਸ਼ ਦੇ ਵਿੱਚ ਰਹੂਗਾ ਜੀ ਇਹ। ਦੇਖੋ ਜੀ, ਇਹ ਵਾਲਾ ਪੀਸ ਦੇਖੋ, ਸਕਿਨ ਕਲਰ ਦੇ ਵਿੱਚ ਰਹਿਣ ਵਾਲਾ ਬੜਾ ਪਿਆਰਾ ਜਿਹਾ ਪੀਸ, ਡਿਜ਼ਾਈਨਰ ਰਹਿਣਗੇ, ਇਦਾਂ ਮੈਚਿੰਗ ਕਰਕੇ ਆਪਸ ਵਿੱਚ ਬਣਾ ਸਕਦੇ ਹੋ ਤੁਸੀਂ। ਬਹੁਤ ਪਿਆਰੇ ਪੀਸ ਰਹਿਣ ਵਾਲੇ ਅੱਜ ਦੇ। ਇਹ ਵਾਲਾ ਚੈੱਕ ਕਰੋ, ਕ੍ਰਸ਼ ਦੇ ਵਿੱਚ ਰਹੂਗਾ, ਪਿੰਕ ਸ਼ੇਡ ਦੇ ਵਿੱਚ। ਇਹ ਵੀ ਗੋਲਡਨ ਸ਼ੇਡ ਦੇ ਵਿੱਚ ਰਹੂਗਾ ਜੀ। ਇਹ ਵਾਲਾ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ ਜੀ। ਐਦਾਂ ਦੋ ਪੀਸ ਲੈ ਸਕਦੇ ਹੋ ਐਦਾਂ ਮੈਚਿੰਗ ਕਰਕੇ। ਠੀਕ ਹੈ ਜੀ, ਅੱਜ ਪ੍ਰਾਈਸ ਰਹਿਣ ਵਾਲੀ ਇਹਨਾਂ ਦੀ ਸੇਮ, ਬਹੁਤ ਆਫਰ ਦੇ ਵਿੱਚ ਲੈ ਕੇ ਆਏ ਅੱਜ ਵਾਲੇ ਪੀਸ। ਇਹ ਵਾਲਾ ਦੇਖੋ ਜੀ, ਬਲੂ ਕਲਰ ਦੇ ਵਿੱਚ ਰਹਿਣ ਵਾਲਾ ਬੜਾ ਪਿਆਰਾ ਜਿਹਾ ਪੀਸ ਹੈ, ਬੜਾ ਸੋਹਣਾ ਜਿਹਾ ਬਾਰਡਰ ਬਣਿਆ ਹੋਇਆ ਇਹਦਾ। ਠੀਕ ਹੈ, ਅੱਜ ਵੱਡੀ ਆਫਰ ਹੈ ਜੀ ਇਹਨਾਂ ਪੀਸਾਂ ਦੀ। ਦੇਖੋ ਜੀ, ਹਾਂਜੀ, ਇਹ ਵਾਲਾ ਚੈੱਕ ਕਰੋ ਜੀ, ਜਿਮੀ ਚੂ ਦੇ ਵਿੱਚ ਮਿਲੂਗਾ ਤੁਹਾਨੂੰ। ਇਹ ਵੀ ਡਿਜ਼ਾਈਨਰ ਜਿਹਾ ਪੀਸ ਰਹਿਣ ਵਾਲਾ ਹੈ। ਇਹ ਪਊਗਾ ਕ੍ਰਸ਼ ਦੇ ਵਿੱਚ, ਮਹਿੰਦੀ ਜਿਹੀ ਸ਼ੇਡ ਜਿਹਾ ਜੀ, ਪਿਸਤਾ ਕਲਰ ਹੈ। ਇਹ ਵੀ ਕ੍ਰਸ਼ ਦੇ ਵਿੱਚ ਪੈਣ ਵਾਲਾ ਜੀ। ਇਹ ਦੇਖੋ ਜੀ, ਸ਼ਿਮਰ ਟੱਚ ਹੈ ਇਹਦੇ ਵਿੱਚ, ਬੜਾ ਪਿਆਰਾ ਜਿਹਾ ਪੀਸ ਰਹੂਗਾ, ਗੋਲਡ ਸ਼ਿਮਰ ਟੱਚ ਹੈ। ਇਹ ਲੈਮਨ ਜੇ ਕਲਰ ਚ ਪਊਗਾ, ਮਸਟਰਡ ਜਾਂ ਲੈਮਨ ਜਿਹਾ ਕਲਰ ਹੈ ਜੀ। ਦੇਖੋ, ਬੜਾ ਪਿਆਰਾ ਜਿਹਾ ਪੀਸ ਹੈ ਇਹ।
ਇਹ ਵਾਲਾ ਦੇਖੋ ਜੀ, ਸਕਿਨ ਕਲਰ ਦੇ ਵਿੱਚ ਪੈਣ ਵਾਲਾ ਜੀ। ਅੱਜ ਪ੍ਰਾਈਸ ਲਾਤੀ ਤੁਹਾਡੇ ਵਾਸਤੇ, ਜੇ ਇੱਕ ਪੀਸ ਲਓਗੇ ਸੌ ਰੁਪਏ, ਛੇ ਪੀਸ ਲੈ ਰਹੇ ਹੋ ਤਾਂ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ ਜੀ ਇਹ ਸਿਰਫ ਸੱਤਰ ਰੁਪਏ ਦੇ ਵਿੱਚ ਪੀਸ। ਆਹ ਵਾਲਾ ਪੀਸ ਦੇਖੋ ਜੀ, ਆਫ ਵਾਈਟ ਦੇ ਵਿੱਚ ਰਹੂਗਾ, ਕ੍ਰਸ਼ ਦੇ ਵਿੱਚ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਦੇਖੋ, ਐਦਾਂ ਆਪਸ ਵਿੱਚ ਦੋਨਾਂ ਦੀ ਮੈਚਿੰਗ ਕਰਕੇ ਲੈ ਸਕਦੇ ਹੋ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ ਜੀ। ਇਹ ਵੀ ਕ੍ਰਸ਼ ਦੇ ਵਿੱਚ ਰਹੂਗਾ। ਅੱਜ ਪੀਸ ਬੜੇ ਸੋਹਣੇ ਜਿਹੇ ਰਹਿਣ ਵਾਲੇ ਆ। ਇਹ ਦੇਖ ਸਕਦੇ ਹੋ ਤੁਸੀਂ, ਬਲੈਕ ਬਾਰਡਰ ਦੇ ਵਿੱਚ ਰਹਿਣ ਵਾਲਾ ਜੀ। ਦੇਖੋ, ਦੋ ਪੀਸ ਐਦਾਂ ਲੈ ਸਕਦੇ ਹੋ, ਐਦਾਂ ਬਾਰਡਰ ਬੜਾ ਸੋਹਣਾ ਜਿਹਾ ਬਣਿਆ ਹੋਇਆ ਇਹਨਾਂ ਦਾ। ਜੇਕਰ ਤੁਸੀਂ ਦੁਪੱਟੇ ਵੀ ਲੈਣੇ ਹੋਣ ਬਲੈਕ ਤਾਂ ਉਹ ਵੀ ਬਹੁਤ ਪਿਆਰੇ ਬਣਦੇ ਆ ਜੀ ਇਹਨਾਂ ਦੇ। ਦੇਖੋ ਜੀ, ਜੇਕਰ ਦੁਪੱਟੇ ਵੀ ਬਣਾ ਲਓ, ਠੀਕ ਹੈ ਜੀ, ਸੌ ਰੁਪਏ ਦਾ ਤੁਹਾਨੂੰ ਦੁਪੱਟਾ ਵੀ ਨਹੀਂ ਆਉਂਦਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਇਹ ਦੇਖੋ ਜੀ, ਇਹ ਵੀ ਬੜੇ ਪਿਆਰੇ ਪਿਆਰੇ ਪੀਸ ਰਹਿਣ ਵਾਲੇ ਆ। ਜਲਦੀ ਜਲਦੀ ਸਕਰੀਨਸ਼ਾਟ ਲੈ ਸਕਦੇ ਹੋ, ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਹ ਜਾਰਜੱਟ ਦੇ ਵਿੱਚ ਪਊਗਾ ਜੀ, ਮਹਿਰੂਨ ਕਲਰ ਦੇ ਵਿੱਚ। ਫਰੋਕ ਰੈਡੀ ਕਰ ਲਓ, ਬੜੀ ਸੋਹਣੀ ਰੈਡੀ ਹੁੰਦੀ ਹੈ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਸੋਹਣਾ ਜਿਹਾ ਪੀਸ ਹੈ ਵਰਕ ਲਈ, ਖਾਦੀ ਦੇ ਵਿੱਚ ਰਹਿਣ ਵਾਲਾ ਜੀ। ਇਹ ਗ੍ਰੇ ਜਿਹਾ ਕਲਰ ਹੈ, ਇਹ ਲਵੰਡਰ ਕਲਰ ਦੇ ਵਿੱਚ ਪਊਗਾ ਜੀ। ਦੇਖੋ, ਇਹ ਵੀ ਕ੍ਰਸ਼ ਦੇ ਵਿੱਚ ਰਹਿਣ ਵਾਲਾ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਪੀਸ ਹੈ। ਅੱਜ ਇਹ ਵੀ ਤੁਸੀਂ ਛੇ ਛੇ ਪੀਸ ਲਓਗੇ, ਤੁਹਾਨੂੰ ਇਹ ਪੀਸ ਦਵਾਂਗੇ ਅਸੀਂ ਸਿਰਫ ਸੱਤਰ ਰੁਪਏ ਦਾ। ਇਹ ਨਾਲ ਦੁਪੱਟਾ ਕਰ ਲਓ ਜੀ ਇਹਦੇ। ਦੇਖੋ, ਬੜਾ ਸੋਹਣਾ ਜਿਹਾ ਬਣਨਾ ਸੂਟ ਤੁਹਾਡਾ। ਇਹ ਦੇਖੋ ਜੀ, ਵਾਈਨ ਕਲਰ ਦੇ ਵਿੱਚ ਹੈ। ਦੇਖੋ, ਦੁਪੱਟੇ ਬਣਾ ਲਓ ਜੀ, ਬੜੇ ਪਿਆਰੇ ਸੋਹਣੇ ਬਣਨਗੇ ਸੂਟ। ਦੇਖੋ, ਜਾਂ ਐਦਾਂ ਬਾਰਡਰ ਲਿਆਓ ਨੀਚੇ ਘੇਰੇ ਦੇ ਉੱਪਰ। ਇੱਕ ਇਹ ਵਾਲਾ ਪੀਸ ਰਹਿਣ ਵਾਲਾ। ਦੇਖੋ ਜੀ, ਇਹ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਵਾਈਨ ਸ਼ੇਡ ਦੇ ਵਿੱਚ। ਠੀਕ ਹੈ ਜੀ, ਇਹ ਚੈੱਕ ਕਰੋ, ਇਹ ਜਾਰਜੱਟ ਦਾ ਪੀਸ ਰਹੂਗਾ ਰੈੱਡ ਮਹਿਰੂਨ ਦੇ ਕਲਰ ਵਿੱਚ। ਪਹਿਲਾਂ ਵੀ ਤੁਹਾਨੂੰ ਇੱਕ ਪੀਸ ਦਿਖਾਇਆ ਸੀ, ਸੇਮ ਦੋ ਪੀਸ ਆ ਜੀ ਇਦਾਂ ਜਾਰਜੱਟ ਦੇ। ਦੇਖੋ, ਦੋ ਪੀਸ ਰਹਿਣਗੇ ਜਾਰਜੱਟ ਦੇ ਵਿੱਚ, ਸੇਮ ਕਲਰ ਦੇ ਵਿੱਚ। ਇਹ ਰੈੱਡ ਪੀਸ ਆ ਜੀ ਬਾਰਡਰ ਵਾਲਾ, ਦੋ ਪੀਸ ਮਿਲਣਗੇ ਤੁਹਾਨੂੰ ਬਾਰਡਰ ਵਾਲੇ। ਦੁਪੱਟੇ ਕਰ ਲਓ ਜੀ ਰੈਡੀ, ਬਹੁਤ ਸੋਹਣੇ ਬਣਨਗੇ ਤੁਹਾਡੇ ਦੁਪੱਟੇ ਐਦਾਂ। ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, ਇਹ ਚੈੱਕ ਕਰੋ, ਗਾਜਰੀ ਸ਼ੇਡ ਦੇ ਵਿੱਚ ਮਿਲੂਗਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਪੀਸ ਰਹੂਗਾ। ਇਹ ਜਿੰਮੀ ਚੂ ਦੇ ਵਿੱਚ ਰਹਿਣ ਵਾਲਾ। ਦੇਖੋ ਜੀ, ਜਿੰਮੀ ਚੂ ਦੇ ਵਿੱਚ ਰਹੂਗਾ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ।
ਇਹ ਕਰਸ਼ ਦੇ ਵਿੱਚ ਰਹੂਗਾ ਜੀ। ਦੇਖੋ, ਕਰਸ਼ ਦੇ ਵਿੱਚ ਰਹੂਗਾ। ਇਹ ਵਾਲਾ ਪੀਸ ਦੇਖੋ ਜੀ, ਇਹਦੇ ਵੀ ਬਾਰਡਰ ਬਣਿਆ ਹੋਇਆ ਜੀ ਨੀਚੇ, ਬੜਾ ਪਿਆਰਾ ਜਿਹਾ ਪੀਸ ਹੈ, ਸੌਫਟ। ਇਹ ਵੀ ਜਿੰਮੀ ਚੂ ਦੇ ਵਿੱਚ ਰਹਿਣ ਵਾਲਾ ਜੀ। ਦੇਖੋ ਜੀ, ਗ੍ਰੀਨ ਕਲਰ ਦੇ ਵਿੱਚ। ਇਹ ਵਾਲਾ ਦੇਖੋ ਜੀ, ਇਹ ਮਿਲੂਗਾ ਤੁਹਾਨੂੰ ਵਿਚਿੱਤਰਾ ਦੇ ਵਿੱਚ, ਮਹਿਰੂਨ ਕਲਰ ਦੇ ਵਿੱਚ ਵਿਚਿੱਤਰਾ ਦੇ ਵਿੱਚ ਮਿਲੂਗਾ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਕਰਸ਼ ਦੇ ਵਿੱਚ ਰਹਿਣ ਵਾਲਾ ਜੀ। ਠੀਕ ਹੈ ਜੀ। ਇਹ ਗ੍ਰੀਨ ਪੀਸ ਦੇਖੋ, ਬਾਰਡਰ ਵਾਲੇ ਪੀਸ ਹੈ ਬੜੇ ਸੋਹਣੇ ਸੋਹਣੇ। ਇਹ ਸਕਿਨ ਕਲਰ ਦੇ ਵਿੱਚ ਮਿਲੂਗਾ। ਦੇਖੋ ਜੀ, ਜੇਕਰ ਤੁਸੀਂ ਸਾਡੇ ਕੋਲੋਂ ਇੱਕ ਪੀਸ ਵੀ ਲੈ ਰਹੇ ਹੋ, ਤੁਹਾਨੂੰ ਸੌ ਰੁਪਏ ਦਾ ਪੈਣ ਵਾਲਾ ਜੀ। ਕੁਛ ਮਰਜ਼ੀ ਤੁਸੀਂ ਇਹਨਾਂ ਦਾ ਬਣਾ ਸਕਦੇ ਹੋ ਜੀ। ਆਹ ਦੇਖੋ ਜੀ, ਜਿਵੇਂ ਆਹ ਪੀਸ ਹੈ ਸਾਡੇ ਕੋਲੇ, ਬਹੁਤ ਪਿਆਰੇ ਪੀਸ ਰਹਿਣ ਵਾਲੇ, ਇਦਾਂ ਬਹੁਤ ਸੋਹਣੇ ਇਹਨਾਂ ਦੇ ਬਾਰਡਰ ਬਣੇ ਹੋਏ ਆ। ਜੇਕਰ ਛੇ ਲੈ ਰਹੇ ਹੋ ਤਾਂ ਤੁਹਾਨੂੰ ਸਿਰਫ ਸੱਤਰ ਰੁਪਏ ਦਾ ਪੈਣ ਵਾਲਾ। ਦੇਖੋ ਜੀ, ਸੱਤਰ ਰੁਪਏ ਦੇ ਵਿੱਚ ਕੁਝ ਵੀ ਨਹੀਂ ਆਉਂਦਾ, ਐਨੇ ਸੋਹਣੇ ਪੀਸ ਦੇ ਰਹੇ ਹਾਂ ਤੁਹਾਨੂੰ ਅਸੀਂ। ਦੇਖੋ ਜੀ, ਇਹ ਵਾਲਾ ਚੈੱਕ ਕਰੋ ਜੀ। ਠੀਕ ਹੈ ਜੀ, ਇਹ ਵੀ ਚੈੱਕ ਕਰੋ ਜੀ, ਵੱਡੀ ਆਫਰ ਦੇ ਵਿੱਚ ਰਹਿਣ ਵਾਲੇ ਪੀਸ। ਠੀਕ ਹੈ ਜੀ। ਇਹਨਾਂ ਪੀਸਾਂ ਵਿੱਚੋਂ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਦੇਖੋ ਜੀ, ਇਹ ਵੀ ਰੈੱਡ ਪੀਸ ਬੜਾ ਸੋਹਣਾ ਜਿਹਾ ਬਾਰਡਰ ਵਾਲਾ, ਸ਼ਿਮਰ ਟੱਚ ਦੇ ਵਿੱਚ ਰਹਿਣ ਵਾਲਾ ਜੀ। ਠੀਕ ਹੈ ਜੀ, ਅੱਜ ਅਸੀਂ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਇਹਨਾਂ ਵਿੱਚੋਂ ਜਿਹੜਾ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਬਾਏ ਕਰ ਸਕਦੇ ਹੋ। ਅੱਜ ਦੇ ਪੀਸ ਵੱਡੀ ਆਫਰ ਵਿੱਚ ਰਹਿਣ ਵਾਲੇ, ਇਸ ਦਾ ਤੁਸੀਂ ਲਾਭ ਲੈ ਸਕਦੇ ਹੋ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਵਾਂਗੇ ਜੀ।